ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਬਿਜਲੀ ਮੰਤਰੀ ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ!
ਪ੍ਰੋਟੈਸਟ ਕਰ ਰਹੇ ਹਾਂ। ਇਹ ਬਿਜਲੀ ਮੰਤਰੀ ਮਾਨਯੋਗ ਹਰਭਜਨ ਸਿੰਘ ਈਟੀਓ ਸਾਹਿਬ ਦੇ ਰਿਹਾਇਸ਼ ਤੇ ਅਸੀਂ ਰੋਸ ਮਾਰਚ ਮੁਜ਼ਾਹਰਾ ਕਰ ਰਹੇ ਹਾਂ।
ਤੁਹਾਡੀ ਜਥੇਬੰਦੀ ਦਾ ਨਾਂ ਤੇ ਆਪਣਾ ਅਹੁਦਾ ਵੀ ਦੱਸ ਦਿਓ।
ਮੈਂ ਰਤਨ ਸਿੰਘ, ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਤੇ ਕਨਵੀਨਰ ਜੁਆਇੰਟ ਫੋਰਮ। ਇਹ ਜਿਹੜਾ ਧਰਨਾ ਹੈ, ਇਹ ਪੰਜਾਬ ਜਿਹੜੇ ਪੀਐਸਪੀਸੀਐਲ ਦੀਆਂ ਅਵਾਮੀ ਸਾਰੀਆਂ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚ ਜੁਆਇੰਟ ਫੋਰਮ ਦੇ ਵਿੱਚ 11 ਜਥੇਬੰਦੀਆਂ ਕੰਮ ਕਰਦੀਆਂ ਨੇ ਤੇ ਏਕਤਾ ਮੰਚ ਦੇ ਵਿੱਚ ਪੰਜ ਜਥੇਬੰਦੀਆਂ ਕੰਮ ਕਰਦੀਆਂ ਨੇ ਤੇ ਉਹਨਾਂ ਦੇ ਵਿੱਚ AOJE, Association of Junior Engineer ਤੇ ਸਾਡੀਆਂ ਭਰਾਤਰੀ ਜਥੇਬੰਦੀਆਂ ਤੇ ਪੈਨਸ਼ਨਰ ਐਸੋਸੀਏਸ਼ਨਾਂ ਵੀ ਇਸ ਪ੍ਰੋਟੈਸਟ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੀਆਂ ਨੇ। ਇਹ ਪ੍ਰੋਟੈਸਟ ਅਸੀਂ ਇਸੇ ਵਿੱਚ ਕਰ ਰਹੇ ਨੇ ਵੀ ਸਾਡੀ 31/7 ਨੂੰ ਮਾਨਯੋਗ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਤੇ ਮੈਨੇਜਮੈਂਟ ਨਾਲ ਤੇ ਪਾਵਰ ਸੈਕਟਰੀ ਇਨਕਲੂਡਿੰਗ ਸਾਡੀ ਮੋਹਾਲੀ ਵਿਖੇ, ਚੰਡੀਗੜ੍ਹ ਵਿਖੇ ਮੀਟਿੰਗ ਹੋਈ ਸੀਗੀ। ਉਸ ਮੀਟਿੰਗ ਦੇ ਵਿੱਚ ਸਾਡਾ 16 ਮੰਗਾਂ ਦਾ ਮੰਗ ਪੱਤਰ ਸੀਗਾ। ਉਹਦੇ ਤੇ ਡਿਸਕਸ਼ਨ ਹੋਣ ਤੋਂ ਬਾਅਦ ਇਹ ਮੰਗਾਂ ਜਿਹੜੀਆਂ ਸਾਰੀਆਂ ਜਾਇਜ਼ ਕਰਾਰ ਦਿੱਤੀਆਂ ਗਈਆਂ ਮੈਨੇਜਮੈਂਟ ਤੇ ਸਰਕਾਰ ਵੱਲੋਂ, ਮੰਤਰੀ ਸਾਹਿਬ ਵੱਲੋਂ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਉਹਦੇ ਇਵਜ਼ ਵਜੋਂ ਅਸੀਂ ਅੱਜ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹਾਂ। ਉਹਦੇ ਵਿੱਚ ਜਿਹੜੀਆਂ ਮੇਨ ਮੰਗਾਂ ਸੀਗੀਆਂ, ਸਾਡੇ ਵਰਕ ਨਾਰਮਜ਼ ਦੇ ਮੁਤਾਬਕ ਬਿਜਲੀ ਬੋਰਡ ਦੇ ਵਿੱਚ ਅੱਜ ਜਿਹੜੇ ਹਾਲਾਤ ਨੇ ਵੀ 32,000 ਬੰਦਾ ਕੰਮ ਕਰਦਾ ਹੈ ਤੇ ਕੁਝ ਕੰਟਰੈਕਚੁਅਲ ਜਿਹੜੇ 7000 ਬੰਦਾ ਕੰਮ ਕਰਦਾ ਹੈ, ਟੋਟਲ 39, ਮਤਲਬ 35 ਤੋਂ 39 ਹਜ਼ਾਰ ਰੁਪਏ, ਹਜ਼ਾਰ ਤੱਕ ਜਿਹੜਾ ਕਰਮਚਾਰੀ ਹੈ ਉਹ ਕੰਮ ਕਰਦਾ ਹੈ। ਪਰ ਬਿਜਲੀ ਬੋਰਡ ਦੀਆਂ ਜਿਹੜੀਆਂ ਸੈਂਕਸ਼ਨ ਪੋਸਟਾਂ ਨੇ ਉਹ 79,000 ਦੇ ਤਕਰੀਬਨ ਨੇ। ਅੱਧ ਤੋਂ ਵੱਧ ਜਿਹੜੀਆਂ ਪੋਸਟਾਂ ਨੇ ਉਹ ਸਾਡੀਆਂ ਖਾਲੀਆਂ ਨੇ, ਖਾਲੀ ਪਈਆਂ ਨੇ। ਉਹਨਾਂ ਦੇ ਤਹਿਤ ਜਦੋਂ ਵਰਕ ਨਾਰਮਜ਼ ਦੇ ਵਿੱਚ ਵਰਕਲੋਡ ਵੱਧਦਾ ਏ ਤਾਂ ਸਾਡੇ ਜਿਹੜੇ ਮੁਲਾਜ਼ਮ ਨੇ, ਜਿਹੜੇ ਨੌਜਵਾਨ ਨੇ, ਪੋਲਾਂ ਤੇ ਲਟ ਲਟ ਮੱਚਦੇ ਨੇ, ਉਹਨਾਂ ਨੂੰ ਸਾਡੀ ਡਿਮਾਂਡ ਹੈ ਵੀ ਉਹਨਾਂ ਨੂੰ 1 ਕਰੋੜ ਦਾ ਜਿਹੜਾ ਉਹਨਾਂ ਦੀ ਡੈਥ ਤੇ ਐਕਸ ਗ੍ਰੇਸ਼ੀਆ ਦਿੱਤਾ ਜਾਵੇ, ਕੰਪਨਸੇਸ਼ਨ ਦਿੱਤਾ ਜਾਵੇ ਤੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਸਾਡੇ 'ਚ ਬਹੁਤ ਇੱਕ ਕੰਪੈਸ਼ਨੇਟ ਗਰਾਊਂਡ ਤੇ ਭਰਤੀ ਹੋਏ ਪਿੱਛੇ ਆਰਟੀਐਮ ਨੇ ਜਿਹੜੇ, ਉਹਨਾਂ ਦੀ ਤਰੱਕੀ ਦਾ ਮਾਮਲਾ ਸੀਗਾ, ਓਸੀ ਦੇ ਪੇ ਬੈਂਡ ਦਾ ਮਾਮਲਾ ਸੀਗਾ, 1/7/20 ਤੋਂ ਬਾਅਦ ਪੰਜਾਬ ਸਕੇਲ ਦਾ ਛੇਵੇਂ ਪੇ ਕਮਿਸ਼ਨ ਦਾ ਰੌਲਾ ਸੀਗਾ, ਉਹ ਸਾਡੀ ਮੰਗ ਜਿਹੜੀ ਹੈ। ਇਸ ਤਰ੍ਹਾਂ ਅਨੇਕਾਂ ਮੰਗਾਂ ਜਿਹੜੀਆਂ 16-17 ਮੰਗਾਂ ਨੇ, 295/19 ਦਾ ਮਾਮਲਾ ਏ, ਗ੍ਰੇਡਾਂ ਦੇ ਓਵਰਟਾਈਮ ਦਾ ਮਾਮਲਾ ਸੀਗਾ, ਗ੍ਰੇਡਾਂ ਤੇ ਸਿਕਿਉਰਿਟੀ ਦਾ ਮਾਮਲਾ ਸੀਗਾ। ਇਸ ਤਰ੍ਹਾਂ ਬਹੁਤ ਜਿਹੜੇ ਮਾਮਲੇ ਸੀਗੇ ਉਹ ਸਾਡੇ ਮੰਨੇ ਗਏ ਨੇ 31/7 ਨੂੰ। ਔਰ ਬਿਜਲੀ ਮੰਤਰੀ ਵੱਲੋਂ 15 ਦਿਨ ਦਾ ਸਮਾਂ ਲਿਆ ਗਿਆ ਸੀਗਾ ਵੀ 15 ਅਗਸਤ ਨੂੰ ਅਸੀਂ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਅਨਾਉਂਸ ਕਰਾਵਾਂਗੇ ਤੇ ਉਹਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦੀ ਜਿਹੜੀ ਉਹਦਾ ਕੰਪਨਸੇਸ਼ਨ ਹੈ, ਡੈਥ ਕੰਪਨਸੇਸ਼ਨ ਹੈ, ਉਹ ਦੇਵਾਂਗੇ। ਪਰ ਸਾਡੇ ਬਾਰ-ਬਾਰ ਮੀਟਿੰਗਾਂ ਕਰਨ ਦੇ ਉਪਰੰਤ ਔਰ ਰਿਮਾਈਂਡ ਕਰਾਉਣ ਦੇ ਬਾਵਜੂਦ ਵੀ ਇਹ ਜਿਹੜੀ ਮੈਨੇਜਮੈਂਟ ਪਲੱਸ ਬਿਜਲੀ ਮੰਤਰੀ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ। ਅਸੀਂ ਤੁਹਾਡੇ ਮਾਧਿਅਮ ਰਸਤੇ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਤੇ ਮੈਨੇਜਮੈਂਟ ਨੂੰ ਦੱਸਣਾ ਚਾਹੁੰਦੇ ਹਾਂ ਵੀ ਬਿਜਲੀ ਮੁਲਾਜ਼ਮਾਂ ਦੇ ਵਿੱਚ ਬਹੁਤ ਰੋਹ ਹੈ ਇੱਕ, ਜਿਹੜਾ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਔਰ ਉਹ ਜਲਦੀ ਤੋਂ ਜਲਦੀ ਮੰਨੀਆਂ ਜਾਣ, ਨਹੀਂ ਤਾਂ ਜਿਹੜਾ ਇਹ ਸੰਘਰਸ਼ ਹੈ ਹੋਰ ਵੀ ਤਿੱਖਾ ਕੀਤਾ ਜਾਵੇਗਾ। ਅਸੀਂ ਅੱਜ ਦੇ ਧਰਨੇ ਤੋਂ ਬਾਅਦ 10, 11, 12 ਤੇ ਮਾਸ ਕੈਜੂਅਲ ਲੀਵ ਤੇ ਜਾ ਰਹੇ ਹਾਂ। ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਦੁਕਾਨਦਾਰਾਂ ਨੂੰ, ਜੋ ਵੀ ਪੰਜਾਬ ਦੇ ਅੰਦਰ ਵਸਿੰਦਾ ਵਸਦਾ ਹੈ, ਉਹਨੂੰ ਅਸੀਂ ਜਿਹੜੀ ਇਹ ਬਿਜਲੀ ਹੈ ਉਹ ਮੁਹੱਈਆ ਕਰਾਉਣੀ ਚਾਹੁੰਦੇ ਹਾਂ ਔਰ ਇਸ ਇੰਡਸਟਰੀ ਦਾ ਮਾਹੌਲ ਸ਼ਾਂਤ ਰੱਖਣਾ ਚਾਹੁੰਦੇ ਹਾਂ। ਪਰ ਇਹ ਤਦੇ ਸ਼ਾਂਤ ਰਹਿ ਸਕਦਾ ਹੈ ਜੇ ਮੈਨੇਜਮੈਂਟ ਔਰ ਪੰਜਾਬ ਸਰਕਾਰ, ਬਿਜਲੀ ਮੰਤਰੀ ਮਾਨਯੋਗ ਈਟੀਓ ਸਾਹਿਬ ਇਸ ਨੂੰ ਇਨੀਸ਼ੀਏਟਿਵ ਲਵੇ ਤੇ ਸਾਡੀਆਂ ਮੰਗਾਂ ਜਿਹੜੀਆਂ ਜਾਇਜ਼ ਉਹ ਮੰਨੀਆਂ ਜਾਣ। ਅਸੀਂ ਇਸ ਇੰਡਸਟਰੀ ਦਾ, ਇਹ ਕਿਸਾਨ ਭਰਾ, ਇਹ ਦੁਕਾਨਦਾਰ ਭਰਾ, ਇਹ ਰਿਹਾਇਸ਼ੀ ਲੋਕ, ਇਹ ਸਾਡੇ ਹੀ ਨੇ, ਅਸੀਂ ਉਹਨਾਂ ਦੇ ਭਰਾ ਨੇ, ਬੱਚੇ ਨੇ, ਇਹ ਸਾਰੇ ਨੇ। ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਅਸੀਂ ਉਹ ਲੜਾਈ ਲੜ ਰਹੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੀਆਂ 35-40 ਹਜ਼ਾਰ ਵੇਕੈਂਟ ਪੋਸਟਾਂ ਉਹ ਭਰੀਆਂ ਜਾਣ ਤੇ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਇਆ ਜਾਵੇ ਤੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ ਤੇ ਜਿਹੜੀ ਬਿਜਲੀ ਹੈ ਉਹ ਸਹੀ ਢੰਗ ਨਾਲ ਕੰਜ਼ਿਊਮਰ ਤੱਕ ਪੁੱਜੇ। ਇਹ ਸਾਡੀ ਉਮੀਦ ਹੈ। ਤਦੇ ਸੰਭਵ ਹੋ ਸਕਦਾ ਹੈ ਜੇ ਸਰਕਾਰ ਔਰ ਮੈਨੇਜਮੈਂਟ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਹੈ ਉਹਨਾਂ ਨੂੰ ਜਲਦ ਮੰਨੇ।
ਜਿਹੜੀਆਂ ਤੁਹਾਡੀਆਂ ਮੰਗਾਂ ਸੀਗੀਆਂ, ਇਹ ਸਰਕਾਰ ਜਦੋਂ ਪਾਵਰ 'ਚ ਆਉਣ ਤੋਂ ਪਹਿਲਾਂ, 2022 ਤੋਂ ਪਹਿਲਾਂ ਕਿਹੜੀਆਂ ਮੰਗਾਂ ਸੀਗੀਆਂ, ਉਹਨਾਂ 'ਚੋਂ ਕਿੰਨੀਆਂ ਕੁ ਜਿਹੜੀਆਂ ਮੰਨ ਲਈਆਂ ਗਈਆਂ, ਕਿੰਨੀਆਂ ਕੁ ਪੈਂਡਿੰਗ ਹੈ?
ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ, ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਕਨਵੀਨਰ ਔਰ ਪੀਐਸਈਬੀ EMPLOYEE federation AITUC ਦਾ ਸਟੇਟ ਪ੍ਰਧਾਨ, ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਸਰਕਾਰ ਨੇ ਤੇ ਪੰਜਾਬ ਦੇ ਲੋਕਾਂ ਨੂੰ ਇੰਨੇ ਸਬਜ਼ ਬਾਗ ਵਿਖਾਤੇ ਵੀ ਇਦਾਂ ਦਾ ਕੋਈ ਧਰਨਾ ਲਾਉਣ ਦੀ ਲੋੜ ਹੀ ਨਹੀਂ ਪਏਗੀ। ਇਹ ਸਰਕਾਰ ਮਹੱਲਿਆਂ ਚੋਂ ਚੱਲੇਗੀ, ਇਹ ਸਰਕਾਰ ਪਿੰਡਾਂ ਚੋਂ ਚੱਲੇਗੀ। ਤੇ ਉਦੋਂ ਜਿਹੜੇ ਇਹਨਾਂ ਨੇ ਲੋਕਾਂ ਦੇ ਐਦਾਂ ਦੇ ਕੱਟ ਸੀ, ਜਿਹੜੇ ਉਸ ਸਮੇਂ ਦੀਆਂ ਸਰਕਾਰਾਂ ਤੋਂ ਲੋਕ ਨਾਰਾਜ਼ ਹੋ ਕੇ ਕਰਦੇ ਸੀ, ਉਹਦੇ ਵਿੱਚ ਆਣ ਕੇ ਬੋਲਦੇ ਰਹੇ। ਮਾਨਯੋਗ ਸਾਡੇ ਖਜ਼ਾਨਾ ਮੰਤਰੀ ਸਾਹਿਬ, ਅੱਜ ਦੀ ਤਰੀਕ 'ਚ ਗਵਾਂਢੀ ਸਟੇਟਾਂ ਜਿਹੜੀਆਂ ਉਹ 50% ਡੀਏ ਦੇ ਰਹੀਆਂ, ਇਹ 38% ਦੇ ਰਹੇ ਆ। ਸਾਡੇ ਮੁਲਾਜ਼ਮਾਂ ਦਾ ਸਕੇਲਾਂ ਦਾ ਏਰੀਅਰ, ਉਹਦਾ ਨਾਮੋ ਨਿਸ਼ਾਨ ਨਹੀਂ ਕਿਤੇ। ਸਰਕਾਰ ਇੰਨੀ ਗੈਰ ਜ਼ਿੰਮੇਵਾਰ ਤਰੀਕੇ ਦੇ ਨਾਲ ਚੱਲ ਰਹੀ ਆ ਵੀ ਸ਼ਾਇਦ ਪਹਿਲੀਆਂ ਸਰਕਾਰਾਂ ਨੂੰ ਵੀ ਇਹਨਾਂ ਨੇ ਮਾਤ ਪਾਤੀ ਆ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦੇ ਔਰ ਜਿਹੜੇ ਇੱਥੇ ਸਾਡੇ ਬਿਜਲੀ ਮਹਿਕਮੇ ਦੇ ਵਜ਼ੀਰ ਨੇ, ਸਰਦਾਰ ਹਰਭਜਨ ਸਿੰਘ ਜੀ ਈਟੀਓ, ਜਿਵੇਂ ਜ਼ਿਕਰ ਕੀਤਾ ਮੇਰੇ ਸਾਥੀ ਨੇ ਰਤਨ ਸਿੰਘ ਹੋਣਾਂ ਨੇ ਕਿ ਸਾਡੇ ਨਾਲ 31 ਤਰੀਕ ਨੂੰ ਮੀਟਿੰਗ ਕੀਤੀ। ਮੀਟਿੰਗ ਕਰਨ ਵੇਲੇ 3 ਘੰਟੇ ਮੀਟਿੰਗ ਚੱਲੀ ਜੀ, 3 ਵਜੇ ਤੋਂ ਦੁਪਹਿਰ ਬਾਅਦ 3 ਵਜੇ ਤੋਂ ਸ਼ਾਮੀ 6 ਵਜੇ ਤੱਕ। ਉਹਦੇ 'ਚ ਬਿਜਲੀ ਮੰਤਰੀ ਜੀ ਪ੍ਰਧਾਨਗੀ ਕਰਦੇ ਉਸ ਮੀਟਿੰਗ ਦੀ। ਸਾਡੇ ਉਸ ਵਕਤ ਦੇ ਪਾਵਰ ਸੈਕਟਰੀ ਸ੍ਰੀ ਤੇਜਵੀਰ ਸਿੰਘ ਆਈਏਐਸ ਉਹ ਵਿੱਚ ਬਹਿੰਦੇ ਨੇ। ਸਾਡੇ ਬਲਦੇਵ ਸਿੰਘ ਜੀ ਮਾਨ ਇੰਜੀਨੀਅਰ ਸਾਹਿਬ, ਜਿਹੜੇ ਸਾਡੇ ਸੀਐਮਡੀ ਸਾਹਿਬ ਨੇ, ਉਹ ਵਿੱਚ ਬਹਿੰਦੇ ਨੇ। ਪੂਰੀ ਦੀ ਪੂਰੀ ਮੈਨੇਜਮੈਂਟ ਵਿੱਚ ਬਹਿੰਦੀ ਆ। 14 ਦੇ ਕਰੀਬ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਅਸੀਂ ਬਹਿੰਦੇ ਆ ਚੰਡੀਗੜ੍ਹ ਦੇ ਵਿੱਚ। ਤੇ ਉਸ ਦਿਨ ਅਸੀਂ 40 ਮੰਗਾਂ ਦਾ ਮੰਗ ਪੱਤਰ ਦਿੱਤਾ ਸੀ 29 ਜਨਵਰੀ ਨੂੰ ਪੂਰੀ ਮੈਨੇਜਮੈਂਟ ਨੂੰ। ਉਸ ਦਿਨ ਉਹਨਾਂ ਨੇ ਸਾਨੂੰ ਕਿਹਾ ਵੀ ਸ਼ਾਰਟ ਮੰਗਾਂ ਦਾ ਇੱਕ ਚਾਰਟ ਲੈ ਕੇ ਆਓ। ਅਸੀਂ ਲਗਭਗ 14 ਕੁ ਮੰਗਾਂ ਜਿਹੜੀਆਂ ਉੱਥੇ ਲੈ ਕੇ ਆਏ, ਉਹਦੇ ਤੇ ਪ੍ਰੋਪਰ ਡਿਸਕਸ ਹੋਇਆ, ਜਿਹਦੇ ਤੋਂ ਪਹਿਲੇ ਨੰਬਰ ਤੇ ਇਹ ਵੀ ਜਿਹੜਾ ਸਾਡਾ ਸਾਥੀ ਨੌਜਵਾਨ ਲਟ ਲਟ ਕਰਕੇ ਪੋਲਾਂ ਤੇ ਆਪਣੀ ਜਾਨ ਦਿੰਦਾ, ਸ਼ਹਾਦਤ ਦਿੰਦਾ, ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ ਉਹਨੂੰ 1 ਕਰੋੜ ਰੁਪਈਆ ਦਿਓ ਔਰ ਉਹਨੂੰ ਸ਼ਹੀਦ ਦਾ ਦਰਜਾ ਦਿਓ। ਜੇ ਹੋਮਗਾਰਡ ਦੇ ਜਵਾਨ ਨੂੰ ਦਿੱਤਾ ਜਾ ਸਕਦਾ ਕਰੋੜ ਰੁਪਈਆ, ਜੇ ਅਗਨੀਵੀਰ ਵਾਲੇ ਨੂੰ ਕਰੋੜ ਰੁਪਈਆ ਦਿੱਤਾ ਜਾ ਸਕਦਾ, ਸਾਡਾ ਮੁਲਾਜ਼ਮ ਵੀ ਸੇਵਾ ਕਰਦਿਆਂ, ਲੋਕਾਂ ਦੀ ਸੇਵਾ ਕਰਦਿਆਂ ਉਹ ਲਟ ਲਟ ਕਰਕੇ ਮੱਚਦਾ, ਆਪਣੀ ਸ਼ਹਾਦਤ ਦਿੰਦਾ, ਉਹਦੇ ਨਾਲ ਵਖਰੇਵਾਂ ਕਿਉਂ ਹੋ ਰਿਹਾ? ਇਹਦੇ ਤੋਂ ਇਲਾਵਾ ਅਸੀਂ ਕਿਹਾ ਵੀ ਪੰਜਾਬ ਸਰਕਾਰ ਨੇ ਸਾਡੇ ਜਿਹੜੇ ਭੱਤੇ ਆ, ਪੰਜਾਬ ਸਰਕਾਰ ਨੇ ਬੰਦ ਕਰਤੇ ਸੀ, ਉਹ 2021 ਤੋਂ ਲਾਗੂ ਕਰਤੇ। ਪਾਵਰ ਦੀ ਮੈਨੇਜਮੈਂਟ ਨੇ ਆਣ ਕੇ ਉਹ 2024 ਤੋਂ ਲਾਗੂ ਕੀਤੇ ਆ। ਅਸੀਂ ਇਹ ਮੰਗ ਉਠਾਈ ਪਾਵਰ ਮਿਨਿਸਟਰ ਦੇ ਸਾਹਮਣੇ ਕਿ ਹੁਣ ਸਰਕਾਰ ਸਾਡੇ ਦਰਮਿਆਨ ਬੈਠੀ ਆ, ਇਹਦਾ ਜਵਾਬ ਦੇਵੇ ਵੀ ਪੰਜਾਬ ਸਰਕਾਰ ਆਪਣੇ EMPLOYEES ਨੂੰ 21 ਤੋਂ ਦੇ ਰਹੀ ਆ, ਪਾਵਰ ਦੀ ਮੈਨੇਜਮੈਂਟ ਜਿਹੜੀ ਆ 24 ਤੋਂ ਦੇ ਰਹੀ ਆ, ਇਹ ਵਖਰੇਵਾਂ ਕਿਉਂ ਆ? ਤੇ ਉਹਦੇ ਤੇ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਮੰਨਿਆ ਕਿ ਅਸੀਂ ਖਜ਼ਾਨਾ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹ ਵੀ ਤੁਹਾਡਾ ਮਸਲਾ ਹੱਲ ਕਰਾਵਾਂਗੇ। ਸਾਡੇ ਆਰਟੀਐਮ ਗ੍ਰਿਡਾਂ ਦੇ ਵਿੱਚ ਜਿੱਦਾਂ ਚਰਚਾ ਹੋਈ ਆ, ਉਹ ਲੰਮੇ ਸਮੇਂ ਤੋਂ ਆਪਣੀਆਂ ਪ੍ਰਮੋਸ਼ਨਾਂ ਉਡੀਕ ਰਹੇ ਆ, ਉਹਦੇ ਤੇ ਕੋਈ ਡਿਸਕਸ ਨਹੀਂ ਵੀ ਉਹ ਕਹਿਣ ਵੀ ਇਹ ਬਣਦੀ ਨਹੀਂ ਕਰਨੀ, ਸਾਡੇ ਤੋਂ ਮੰਨ ਗਏ। ਇਦਾਂ ਕਰਕੇ ਬਹੁਤ ਸਾਰੇ ਸਾਡੇ ਇੱਕ ਇੱਕ ਕਰਕੇ ਮਸਲੇ ਆ ਜਿਨ੍ਹਾਂ ਤੇ ਬੜੇ ਮੈਂ ਸਮਝਦਾ ਵੀ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਔਰ ਸਕਸੈਸਫੁਲ ਮੀਟਿੰਗ ਸੀ। ਲੇਕਿਨ 15 ਤਰੀਕ ਦਾ ਉਹਨਾਂ ਨੇ ਵਾਅਦਾ ਕੀਤਾ ਉੱਠਣ ਤੋਂ ਪਹਿਲਾਂ ਮਾਨਯੋਗ ਮਿਨਿਸਟਰ ਸਾਹਿਬ ਨੇ ਕਿ ਅਸੀਂ 15 ਤਰੀਕ ਨੂੰ ਆਜ਼ਾਦੀ ਦਿਹਾੜਾ, ਮਾਨਯੋਗ ਸੀਐਮ ਸਾਹਿਬ ਉਹਨਾਂ ਦੇ ਲੈਵਲ ਦਾ ਇਹ ਮਾਮਲਾ ਉਹ ਅਨਾਉਂਸ ਕਰਨਗੇ। ਅਸੀਂ 15 ਨੂੰ ਸ਼ਾਮ ਤੱਕ ਉਡੀਕਦੇ ਰਹੇ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਕੁਝ ਬੋਲਣਗੇ। ਸੋ ਅਸੀਂ ਬਹੁਤ ਮਾਮਲਿਆਂ 'ਚ ਪੀੜਤ ਹਾਂ, ਸਾਡੇ ਕੋਲ ਗਿਣਤੀ ਨਹੀਂ ਹੈਗੀ। ਸਾਡੇ ਕੋਲ 1.25 ਲੱਖ ਸੀ ਮੁਲਾਜ਼ਮ ਜਦੋਂ ਅਸੀਂ ਭਰਤੀ ਹੋਏ ਹਾਂ, ਅੱਜ ਦੀ ਤਰੀਕ 'ਚ ਮਸਾਂ 25-30 ਹਜ਼ਾਰ ਆ। ਉਸ ਵਕਤ ਨਾਲੋਂ ਅੱਜ ਤੋਂ 30 ਵਰੇ ਪਹਿਲਾਂ ਕੰਮ ਦਾ ਵੇਖਿਆ ਜਾਵੇ ਵੀ ਕਿੰਨੀਆਂ ਲਾਈਨਾਂ, ਕਿੰਨੇ ਕਨੈਕਸ਼ਨ, ਕੀ ਕੁਛ ਇੱਥੇ ਬਣ ਗਿਆ, ਕਿੰਨੇ ਬਿਜਲੀ ਘਰ ਬਣ ਗਏ। ਬਿਜਲੀ ਘਰ ਸਾਡੇ ਖਾਲੀ ਪਏ ਆ, ਵਰਕਰ ਨੂੰ ਰੈਸਟ ਨਹੀਂ ਮਿਲ ਰਹੀ, ਹਫ਼ਤਾਵਾਰੀ ਰੈਸਟ।
ਇਹਦੋਂ ਵੱਡੀ ਜੱਗੋਂ ਤੇਰਵੀਂ ਕੀ ਹੋ ਸਕਦੀ ਆ? ਜਿਹੜੇ ਸਾਡੇ ਪੁਰਖਿਆਂ ਨੇ ਆਪਣੀਆਂ ਜਾਨਾਂ ਦੇ ਕੇ ਹਫ਼ਤਾਵਾਰੀ ਰੈਸਟ ਲਈ, ਇਹ 8 ਘੰਟੇ ਦੀ ਡਿਊਟੀ ਲਈ, ਸਾਨੂੰ 16-16 ਘੰਟੇ ਡਿਊਟੀ ਕਰਨੀ ਪੈ ਰਹੀ ਆ। ਲਾਸਟ ਤੇ ਮੈਂ ਕਹਿਣਾ ਚਾਹੁੰਦਾ, ਅਸੀਂ ਹੁਣ ਵਰਕ ਟੂ ਰੂਲ ਕੀਤਾ, 21 ਤਰੀਕ ਤੋਂ 30 ਸਤੰਬਰ ਤੱਕ ਸਾਡਾ ਵਰਕ ਟੂ ਰੂਲ ਆ। ਵਰਕ ਟੂ ਰੂਲ ਦਾ ਮਤਲਬ ਆ ਵੀ ਕਾਮੇ ਨੇ 8 ਘੰਟੇ ਡਿਊਟੀ ਕਰਨੀ ਆ। ਅਸੀਂ ਵੱਧ ਡਿਊਟੀ ਕਿਉਂ ਕਰੀਏ ਜੀ? ਸਾਨੂੰ ਜਵਾਬ ਦੇਣ, ਸਾਡੇ ਨਾਲ ਕਿਸੇ ਟੇਬਲ ਤੇ ਬਹਿਣ, ਮੁੱਖ ਮੰਤਰੀ ਸਾਹਿਬ ਬਹਿ ਜਾਣ ਤੇ ਬਿਜਲੀ ਮੰਤਰੀ ਸਾਹਿਬ ਬਹਿ ਜਾਣ, ਜਿੰਨੇ ਵੀ ਬਹਿਣਾ ਬਹਿ ਜੇ, ਪਾਵਰ ਜਿਹੜੀ ਸਾਡੀ ਮੈਨੇਜਮੈਂਟ ਉਹ ਬਹਿ ਜੇ ਵੀ 8 ਘੰਟੇ ਅਸੀਂ ਡਿਊਟੀ ਕਰ ਰਹੇ ਹਾਂ। ਫੇਰ ਸਾਨੂੰ ਐਸਮਾ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਕਿਵੇਂ ਐਸਮਾ ਲਾਉਣੀ ਇਹਨਾਂ ਨੇ? ਅਸੀਂ ਸਾਡੀ ਸਰਕਾਰ ਨੂੰ ਚੇਤਾਵਨੀ ਆ, ਅਸੀਂ ਕਹਿਣਾ ਚਾਹੁੰਦੇ ਪਾਵਰ ਦੀ ਮੈਨੇਜਮੈਂਟ ਨੂੰ, ਲਾਓ ਐਸਮਾ। ਅਸੀਂ ਬੈਠੇ ਇੱਥੇ ਬੋਲਣ ਦਾ ਆ ਟੀਵੀ ਦੇ ਸਾਹਮਣੇ, ਸਾਡੇ ਤੇ ਲਾਓ ਐਸਮਾ, ਆਗੂਆਂ ਦੇ ਲਾਓ, ਜਿੱਥੇ ਵੀ ਸਾਨੂੰ ਅੰਦਰ ਡੱਕਣਾ ਡੱਕੋ, ਲੋਕ ਆਪੇ ਸਾਨੂੰ ਛਡਾ ਲੈਣਗੇ। ਤੁਸੀਂ ਜੋਰਾ ਜਬਰੀ ਕਰਦੇ ਹੋ, ਧੱਕੇਸ਼ਾਹੀ ਕਰਦੇ ਹੋ, ਸਾਡੇ ਕੋਲੋਂ ਬੰਧੂਆ ਮਜ਼ਦੂਰਾਂ ਦੀ ਤਰ੍ਹਾਂ ਕੰਮ ਲੈਂਦੇ ਹੋ, ਉੱਤੋਂ ਸਾਨੂੰ ਐਸਮਾ ਦੀਆਂ ਧਮਕੀਆਂ ਦਿੰਦੇ। ਐਸਮਾ ਸਾਡੇ ਤੇ ਤਾਂ ਲੱਗੇ ਜੇ ਅਸੀਂ ਚੱਲਦਾ ਕੰਮ ਰੋਕਦੇ ਹਾਂ। ਜੇ ਅਸੀਂ ਘਰਾਂ ਤੋਂ ਕੰਮ ਤੇ ਨਹੀਂ ਜਾ ਰਹੇ ਤੇ ਤੁਸੀਂ ਸਾਡੇ ਕੰਮ ਕਰਦਿਆਂ ਤੇ ਐਸਮਾ ਲਾਓਗੇ, ਇਹ ਅਸੀਂ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ ਔਰ ਨਾ ਤੁਹਾਡੀਆਂ ਇਦਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਾਂਗੇ। ਤੁਹਾਡਾ ਵਹਿਮ ਲੋਕਾਂ ਨੇ ਕੱਢਤਾ। ਅੱਜ ਸਾਡਾ ਸਾਰਾ ਪ੍ਰਬੰਧ ਜਿਹੜਾ ਸੀ ਛੋਟਾ ਪੈ ਗਿਆ, ਇੰਨੇ ਲੋਕ ਅਜੇ ਲੋਕ ਆ ਰਹੇ ਨੇ, ਪਿੱਛੇ ਜਾਮ ਲੱਗੇ ਨੇ ਤੇ ਇਸ ਕਰਕੇ ਮੁਲਾਜ਼ਮ ਦੇ ਵਿੱਚ ਬਹੁਤ ਰੋਹ ਆ। ਸਾਡੇ ਨਾਲ ਪਾਵਰਕਾਮ ਦੀਆਂ ਜਿਹੜੀਆਂ ਪੈਨਸ਼ਨਰ ਜਥੇਬੰਦੀਆਂ ਨੇ, ਉਹ ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ, ਉਹਦੇ ਵੱਡੀ ਗਿਣਤੀ 'ਚ ਇੱਥੇ ਸਾਥੀ ਆਏ ਨੇ। ਸਾਡੇ ਕੋਲ ਪੈਨਸ਼ਨਰ ਐਸੋਸੀਏਸ਼ਨ, ਉਹਦੇ ਵੱਡੀ ਗਿਣਤੀ 'ਚ ਸਾਥੀ ਆਏ ਨੇ। ਸਾਡੇ ਕੋਲ ਪੈਨਸ਼ਨਰ ਵੈਲਫੇਅਰ, ਉਹਦੇ ਆਗੂ ਦੇ ਵਰਕਰ ਵੱਡੀ ਗਿਣਤੀ 'ਚ ਸਾਥੀ ਆਏ ਨੇ। ਅਸੀਂ ਆਉਣ ਵਾਲੇ ਸਮੇਂ 'ਚ ਸਰਕਾਰ ਦਾ ਦਮ ਘੁੱਟਾਂਗੇ। ਪਾਵਰ ਮੈਨੇਜਮੈਂਟ ਦੇ ਗਲ 'ਚ ਜਿਹੜਾ ਉਹਦਾ ਕਿੱਲਾ ਫਸਿਆ ਨਾ, ਉਹ ਅਸੀਂ ਕੱਢਾਂਗੇ। ਅਸੀਂ ਕਹਿਣਾ ਚਾਹੁੰਦੇ ਉਹਨਾਂ ਨੂੰ ਕਿ ਤੁਸੀਂ ਟੇਬਲ ਤੇ ਬੈਠ ਕੇ ਸਾਨੂੰ ਜਿਹੜਾ ਉਹ ਜਲੀਲ ਕਰਦੇ ਹੋ, ਮੁੜ ਮੁੜ ਕੇ ਮੰਗਾਂ ਸਾਡੀਆਂ ਮੰਨ ਕੇ ਫਿਰ ਲਾਗੂ ਕਰਨ ਵੇਲੇ ਫਿਰ ਆਓ ਜਾਂਦੇ ਜੋ ਸਾਡੀ ਆ ਜਿਹੜੀ ਸਾਡਾ ਜ਼ੋਰ ਅਜ਼ਮਾਈ ਕਰਾਉਂਦੇ ਜੋ ਤੁਸੀਂ, ਤੇ ਇਹ ਠੀਕ ਨਹੀਂ ਗੀ ਮੈਨੇਜਮੈਂਟ ਲਈ। ਇਹ ਲੋਕਤੰਤਰ
ਕਿੰਨੀਆਂ ਅਸਾਮੀਆਂ ਖਾਲੀ ਆ ਜਿਹੜੀਆਂ ਪੁਰ ਕਰਨ ਦੀ ਲੋੜ ਹੈ?
ਇਹ ਲਗਭਗ ਮੇਰੇ ਹਿਸਾਬ ਨਾਲ 40,000 ਦੇ ਕਰੀਬ, ਕਿਉਂਕਿ ਇਹ ਪੋਸਟਾਂ ਅਬੋਲਿਸ਼ ਕਰਦੇ ਆ, ਜਿਹੜੀ 6 ਮਹੀਨੇ ਅਸਾਮੀ ਖਾਲੀ ਰਹਿ ਜੇ ਉਹਨੂੰ ਖਤਮ ਕਰ ਦਿੰਦੇ ਆ।
ਜਿਹੜਾ 40,000 ਮੁਲਾਜ਼ਮ ਘੱਟ ਆ, ਪੂਰਾ ਕਰਨ ਦੀ ਲੋੜ ਹੈ, ਉਹਦਾ ਵਰਕਲੋਡ ਫਿਰ ਸਾਰਾ ਤੁਹਾਡੇ ਤੋਂ ਕੰਮ ਲਿਆ ਜਾਂਦਾ?
ਬਿਲਕੁਲ ਸਾਡੇ ਤੇ ਲਿਆ ਜਾ ਰਿਹਾ 16-16 ਘੰਟੇ। ਮੈਂ ਤਾਂ ਹੀ ਕਹਿ ਰਿਹਾ, ਜਦੋਂ ਕਾਮਾ 9 ਵਜੇ ਆਇਆ, 5 ਵਜੇ ਦੀ ਬਜਾਏ ਉਹ 6 ਵਜੇ ਘਰ ਨੂੰ ਚਲੇ ਗਿਆ, 7 ਵਜੇ ਭੌਂ ਕੇ ਉਹਨੂੰ ਬੁਲਾਇਆ ਜਾਂਦਾ। ਇਹ ਸਰਾਸਰ ਧੱਕਾ ਆ। ਇਹ ਤਾਂ ਸ਼ਾਇਦ ਜਿਹੜਾ ਜਦੋਂ ਕਦੇ 1886 ਵੇਲੇ ਲੋਕਾਂ ਨੇ ਲੜ ਕੇ ਆ ਰੈਸਟ ਲਈ ਸੀ, ਲੜ ਕੇ 8 ਘੰਟੇ ਡਿਊਟੀ ਕਰਾਈ, ਇਹ ਤੇ ਉਧਰ ਨੂੰ ਮੁੜ ਗਏ ਆ। ਇਹ ਜਿਹੜੇ ਅੱਜ ਦੇ ਹਾਕਮ ਨੇ, ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੇ ਭਰਤੀ ਕਰੋ। ਜਿਹੜੇ ਮਸਲੇ ਸਾਡੇ, ਸਾਰੇ ਮਸਲੇ ਸਾਡੇ ਵਾਜਬ ਆ।
ਲੋਕਤੰਤਰ ਦੇ ਵਿੱਚ ਐਸਮਾ ਜੀ ਜਿਹੜੀ ਆ ਸਥਿਤੀ ਆ, ਲੋਕਤੰਤਰ ਦੇ ਵਿੱਚ ਐਸਮਾ ਵਾਲੀ ਜਿਹੜੀ ਸਥਿਤੀ ਆ, ਉਹ ਕਦੀ ਬਣੀ ਨਹੀਂ ਤੇ ਨਾ ਬਣਨੀ ਚਾਹੀਦੀ ਹੈ, ਨਾ ਧੱਕਾ ਹੋਣਾ ਚਾਹੀਦਾ। ਕਿਉਂ ਆਪਾਂ ਲੋਕਾਂ ਨੂੰ ਲੋਕ ਵੋਟ ਪਾ ਕੇ ਸਰਕਾਰਾਂ ਨੂੰ ਲਿਆਉਂਦੇ ਆ ਤੇ ਬੜੇ ਸ਼ੌਕ ਨਾਲ, ਬੜੇ ਚਾਅ ਨਾਲ ਸਾਰਿਆਂ ਨੂੰ, ਮੈਂ ਕਿਹਾ ਤੁਹਾਡੇ ਵਰਗ ਨੇ ਵੀ ਇਹ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ। ਜਿਹੜੀਆਂ ਇੱਥੇ ਆਏ ਦਿਨ ਧਰਨੇ ਤੁਹਾਡੀਆਂ ਜਥੇਬੰਦੀਆਂ ਵੱਲੋਂ ਲਾਏ ਜਾਂਦੇ ਬਿਜਲੀ ਮੰਤਰੀ ਦੇ ਘਰ ਦੇ ਬਾਹਰ, ਕਾਫੀ ਦੇਰ ਤੋਂ ਅਸੀਂ ਦੇਖਦੇ ਹਾਂ। ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਕਿੰਨੀਆਂ ਕੁ ਮੰਗਾਂ ਤੁਹਾਡੀਆਂ ਨੇ ਪ੍ਰਵਾਨ ਕਰ ਲਈਆਂ ਤੇ ਕਿੰਨੀਆਂ ਕੁ ਰਹਿੰਦੀਆਂ?
ਸਰਕਾਰ ਬਣਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਮੈਂ ਬਲਦੇਵ ਸਿੰਘ, ਅਪਲਾਈ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਸੁਰਿੰਦਰ ਪਹਿਲਵਾਨ, ਮੁਲਾਜ਼ਮ ਏਕਤਾ ਤੇ ਜੁਆਇੰਟ ਫੋਰਮ ਦੇ ਕਨਵੀਨਰ। ਜਿੰਨੀਆਂ ਵੀ ਇਹ ਜਿਹੜੀ ਸਰਕਾਰ ਆਈ ਹੈ, ਇਹ ਸਰਕਾਰਾਂ ਪਹਿਲਾਂ ਸਾਡੇ ਐਂ ਜਿਵੇਂ ਧਰਨੇ ਮੁਜ਼ਾਹਰੇ ਹੁੰਦੇ ਸੀ, ਉਹਨਾਂ ਜਾ ਕੇ ਕਹਿੰਦੇ ਹੁੰਦੇ ਸੀ, ਇਹੀ ਭਗਵੰਤ ਮਾਨ, ਇਹੀ ਮਤਲਬ ਕਿ ਜਿਹੜਾ ਹੁਣ ਅੱਜ ਕੱਲ੍ਹ ਖਜ਼ਾਨਾ ਮੰਤਰੀ ਹੈ, ਇਹ ਸਾਰੇ ਸਾਡੇ ਧਰਨਿਆਂ 'ਚ ਜਾਂਦੇ ਹੁੰਦੇ ਸੀ। ਜਿਹੜੀਆਂ ਇਹ ਮੰਗਾਂ ਦੀ ਗੱਲ ਕਰਦੇ ਆ, ਇਹਨਾਂ ਨੇ ਸਿੰਗਲ ਮੰਗ ਵੀ ਨਹੀਂ ਆ ਕੇ ਮੰਨੀ। ਜਿਹੜਾ ਇਹ ਕਹਿੰਦੇ ਹੁੰਦੇ ਸੀ ਵੀ ਸਾਡਾ ਜਦੋਂ ਸਰਕਾਰ ਬਣਾਓ, ਲੋਕਾਂ ਨੇ ਦੂਜੀਆਂ ਸਰਕਾਰਾਂ ਤੋਂ ਅੱਕ ਕੇ ਇਹ ਸਰਕਾਰ ਨੂੰ ਟਾਈਮ ਦਿੱਤਾ ਸੀ। ਲੋਕਾਂ ਨੇ ਬਦਲਾਓ ਦੀ ਨੀਤੀ ਲਿਆ ਕੇ ਇਹਨੂੰ ਭਗਤ ਸਿੰਘ ਦੇ ਵਾਰਸ ਸਮਝਦੇ ਸੀ, ਲੋਕਾਂ ਨੇ ਇਹਨੂੰ ਬਣਾਇਆ ਸੀ। ਪਰ ਇਹ ਦੂਜੀਆਂ ਸਰਕਾਰਾਂ ਨਾਲੋਂ ਮੈਂ ਆਪਦੀ ਉਮਰ ਦੇ ਵਿੱਚ ਵੀ, ਸਰਵਿਸ ਦੇ ਵਿੱਚ ਵੀ ਐਡਾ ਨਖਿੱਧ ਮੁੱਖ ਮੰਤਰੀ ਨਾ ਤਾਂ ਕੋਈ ਦੇਖਿਆ ਤੇ ਨਾ ਹੀ ਆਉਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਸਰਕਾਰਾਂ ਲਾਰੇ ਲਾਉਂਦੀਆਂ ਸੀ, ਉਦੋਂ ਵੀ ਵੱਧ ਇਹ ਡਰਾਮੇਬਾਜ਼ ਹੈ। ਪਹਿਲਾਂ ਵਾਲੀਆਂ ਸਰਕਾਰਾਂ ਨੇ ਕਦੇ ਡੀਏ ਨਹੀਂ ਦੱਬਿਆ ਸੀ। ਇਹ ਇੱਕ ਇਹੋ ਜਿਹੀ ਸਰਕਾਰ ਹੈ ਜਿਹੜੀ ਇੱਕ ਅਸੀਂ 38 ਦਿਨ ਧਰਨਾ ਲਾ ਕੇ 4% ਇੱਕ ਡੀਏ ਦੀ ਕਿਸ਼ਤ ਲਈ ਸੀ। ਇਹ ਮਤਲਬ ਕਿ ਪਹਿਲੀ ਸਰਕਾਰ ਹੈ ਜਿਹੜੀ ਡੀਏ ਦੀ ਕਿਸ਼ਤ ਲਈ ਸੀ। ਅਸੀਂ ਅੱਜ ਇੱਥੋਂ ਸਟੇਜ ਤੋਂ ਇਹੀ ਮਾਧਿਅਮ ਰਾਹੀਂ ਇਹ ਸਰਕਾਰ ਨੂੰ, ਇੱਥੋਂ ਦੇ ਮੰਤਰੀ ਨੂੰ ਇਹ ਚੇਤਾਵਨੀ ਦਿੰਦੇ ਆ ਤੇ ਜਿਹੜੀਆਂ ਤੂੰ ਇਹ ਗਿੱਦੜ ਭਮਕੀਆਂ ਮਾਰਦੇ ਹੋ, ਐਸਮਾ ਦੀਆਂ ਗੱਲਾਂ ਕਰਦੇ ਹੋ ਜਾਂ ਕੋਈ ਹੋਰ ਗੱਲਾਂ ਕਰਦੇ ਹੋ, ਜੇਲ੍ਹਾਂ ਦੀਆਂ ਗੱਲਾਂ ਕਰਦੇ ਹੋ, ਅਸੀਂ ਨਾ ਡਰੇ ਆ, ਨਾ ਅਸੀਂ ਡਰਨ ਵਾਲੇ ਲੋਕ ਆ। ਅਸੀਂ ਉਹਨਾਂ ਦੇ ਗੁਰੂਆਂ ਦੇ ਵਾਰਸ ਤੋਂ ਸਿੱਖੀ ਲਈ ਹੋਈ ਹੈ, ਸਿੱਖਿਆ ਮਿਲੀ ਹੋਈ ਹੈ ਸਾਨੂੰ ਗੁਰੂ ਸਾਹਿਬ ਤੋਂ ਵੀ ਅਸੀਂ ਬੰਦ ਬੰਦ ਕਟਵਾ ਦਾਂਗੇ, ਪੁੱਠੇ ਨਹੀਂ ਮੁੜਦੇ, ਜੋ ਕਹਿਤਾ ਉਹ ਕਰਨਾ ਹੈ। ਅਸੀਂ ਪਿਛਲੀ ਸਰਕਾਰ ਦੀ ਗੱਲ ਕਰੀਏ, ਜਿਹੜਾ ਸਾਡਾ ਪੇ ਬੈਂਡ ਸੀ 11 ਸਾਲ ਉਹ ਲਮਕਦਾ ਰਿਹਾ। ਜਦੋਂ ਅਸੀਂ ਸਮੁੱਚੇ ਬਿਜਲੀ ਮੁਲਾਜ਼ਮ ਇੱਕ ਮੰਚ ਤੇ ਇਕੱਠੇ ਹੋ ਗਏ, ਅਸੀਂ 11 ਸਾਲਾਂ ਬਾਅਦ ਪਿਛਲੀ ਸਰਕਾਰ ਤੋਂ ਪੇ ਬੈਂਡ ਵੀ ਲਿਆ। ਅਸੀਂ ਇਹ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦਾ ਹਾਲ ਹੋਇਆ, ਆਉਣ ਵਾਲੇ ਸਮੇਂ 'ਚ ਹਾਲ ਤੁਹਾਡਾ ਵੀ ਇਹੀ ਹੋਣਾ ਹੈ। ਹੁਣ ਆਉਣ ਵਾਲੇ ਸਮੇਂ 'ਚ ਚਾਰ ਜਿਮਨੀ ਚੋਣਾਂ ਨੇ, ਉਹਨਾਂ ਦੇ ਵਿੱਚ ਵੀ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਇਹ ਤੋਂ ਬਾਅਦ ਸਾਡੇ ਗੁਆਂਢੀ ਹਰਿਆਣਾ ਸਰਕਾਰ ਦੇ ਵਿੱਚ ਜਿਹੜੇ ਇਹਨਾਂ ਦੀਆਂ ਚੋਣਾਂ ਚੱਲ ਰਹੀਆਂ ਹੋਣਗੀਆਂ, ਇਹ ਤੋਂ ਬਾਅਦ ਅਸੀਂ ਉੱਥੇ ਜਾ ਕੇ ਵੱਡੀਆਂ ਰੈਲੀਆਂ ਕਾਨਫਰੰਸਾਂ ਕਰਕੇ ਇਹਨਾਂ ਨੂੰ ਦੱਸਾਂਗੇ ਵੀ ਇਹ ਸਰਕਾਰ ਆ ਜਿਹੜੀ ਲਾਰੇ ਲੱਪਿਆਂ ਵਾਲੀ ਆ, ਪੰਜਾਬ ਦੇ ਵਿੱਚ ਸਾਨੂੰ ਇਹਨਾਂ ਨੇ ਕੀ ਕੀਤਾ ਹੈ। ਜਦੋਂ ਇਹ ਕਹਿੰਦੇ ਸੀ, ਬੜਾ ਕੁਝ ਕਹਿੰਦੇ ਸੀ, ਅਸੀਂ ਨਸ਼ਾ ਉਹਦੀ ਖਤਮ ਕਰ ਦਾਂਗੇ, ਰੇਤਾ ਬਜਰੀ ਕਰ ਦਾਂਗੇ, ਹੋਰ ਬੜਾ ਕੁਝ ਕਰ ਦਾਂਗੇ। ਕਰਨ ਵਾਲੀਆਂ ਗੱਲਾਂ ਹੋਰ ਹੈ, ਕਹਿਣਾ ਕੁਝ ਹੋਰ ਹੈ। ਜਿੰਨੀ ਇਹ ਸਿਕਿਉਰਿਟੀ ਦੀ ਗੱਲ ਕਰਦੇ ਹੁੰਦੇ ਸੀ, ਜੇ ਇਹਨੂੰ ਐਡਾ ਕੋਈ ਖਤਰਾ ਨਹੀਂ ਸੀ ਯਾਰ, ਜਲੰਧਰ 15 ਅਗਸਤ ਦੇ ਵਿੱਚ।
ਭਾਸ਼ਣ ਕਰਨ ਦੀ ਕੀ ਲੋੜ ਸੀ? ਜਿੰਨੀ ਸਿਕਿਉਰਿਟੀ ਪਰਿਵਾਰ ਤੇ ਲੱਗੀ ਹੋਈ ਹੈ, ਐਨੀ ਕਿਸੇ ਮੁੱਖ ਮੰਤਰੀ ਦੇ ਪਰਿਵਾਰ ਤੇ ਨਹੀਂ ਲੱਗੀ ਸੀ। ਜਿੰਨਾ ਮਤਲਬ ਕਿ ਇਸ ਤੋਂ ਦਾ ਖਰਚਾ ਇਹ ਸਰਕਾਰ ਕਰ ਰਹੀ ਹੈ, ਪਹਿਲਾਂ ਕਿਸੇ ਸਰਕਾਰ ਨੇ ਕਰਿਆ ਨਹੀਂ ਸੀ। ਇੱਥੋਂ ਦਾ ਹੈਲੀਕਾਪਟਰ, ਜਹਾਜ਼, ਕੇਜਰੀਵਾਲ ਬਾਹਰਲੇ ਸਟੇਟਾਂ 'ਚ ਜਿਹੜੇ ਇਹ ਜਾਂਦੇ ਨੇ, ਉਹ ਪੰਜਾਬ ਦਾ ਪੈਸਾ, ਜਿਹੜੇ ਹੁਣ ਇਹ ਜਿਮਨੀ ਚੋਣਾਂ ਹੋਈਆਂ ਸੀ ਲੋਕ ਸਭਾ ਦੀਆਂ, ਉਹਨਾਂ ਵਿੱਚ ਵੀ ਆਪਣੇ ਐਮਐਲਏ ਮੰਤਰੀ ਜਿਹੜੇ ਨੇ ਖੜ੍ਹਾ ਕੇ ਜੋ ਜਿਮਨੀ ਚੋਣਾਂ ਕਰਾ ਰਹੇ ਨੇ, ਉਹ ਬੋਝ ਵੀ ਮੁਲਾਜ਼ਮਾਂ ਤੇ ਪੈ ਰਿਹਾ ਹੈ। ਜੇ ਬਿਜਲੀ ਬੋਰਡ ਮੁਲਾਜ਼ਮਾਂ ਦੀ ਗੱਲਾਂ ਕਰੀਏ, ਇਹਨਾਂ ਨੇ ਸਾਨੂੰ ਪਿਛਲੀ 31 ਤਰੀਕ ਨੂੰ ਇਹਦੇ ਨਾਲ ਸਾਡੀਆਂ ਚਾਰ ਮੀਟਿੰਗਾਂ ਹੋ ਗਈਆਂ। ਪਹਿਲਾਂ ਸਾਲ ਤੋਂ ਬਾਅਦ ਹੋਈ ਸੀ, ਇੱਕ ਸਾਲ 5 ਦਿਨਾਂ ਬਾਅਦ ਮੀਟਿੰਗ ਹੋਈ ਸੀ, ਜਿਹੜਾ ਇਹਨੇ ਸਾਥੋਂ 15 ਦਿਨਾਂ ਦਾ ਸਮਾਂ ਲਿਆ ਸੀ। ਉਹ 15 ਦਿਨਾਂ ਦੇ ਵਿੱਚ ਸਾਥੋਂ ਕਾਫੀ ਕੁਛ ਇਹਨੇ ਮੰਗਾਂ ਤੇ ਸਹਿਮਤੀ ਪਈ ਸੀ। ਜਿਹੜਾ ਸਾਡਾ ਬਿਜਲੀ ਬੋਰਡ ਦਾ ਮੁਲਾਜ਼ਮ ਮਤਲਬ ਕਿ ਕਰੰਟ ਨਾਲ ਉਹਦੀ ਮੌਤ ਹੋ ਜਾਂਦੀ ਹੈ, ਉਹਨੂੰ 1 ਕਰੋੜ ਰੁਪਈਆ ਤੇ ਸ਼ਹੀਦ ਦਾ ਦਰਜਾ। ਜਿਹੜੇ ਸਾਡੇ ਆਰਟੀਐਮ ਹੈ ਗ੍ਰੇਡਾਂ ਤੇ, ਉਹਨਾਂ ਨੂੰ 12-12, 13-13 ਸਾਲ ਹੋ ਗਏ, 10-10 ਸਾਲ, ਉਹਨਾਂ ਨੂੰ ਸਮਾਂ ਘਟਾ ਕੇ ਸਹਾਇਕ ਲਾਈਨਮੈਨ ਬਣਾਇਆ ਜਾਵੇ, ਆਰਟੀਐਮ ਦੀਆਂ ਪੋਸਟਾਂ ਨਵੀਆਂ ਵਧਾਈਆਂ ਜਾਣ। ਜਿੱਥੇ ਵੀ ਕੋਈ ਪੋਸਟ ਸਾਡੀ ਖਤਮ ਕੀਤੀ ਹੈ, ਉਹਨਾਂ ਨੂੰ ਵਧਾਉਣ ਦੀਆਂ ਗੱਲਾਂ ਕਰਤੇ, ਏਰੀਅਰ ਦੀ ਗੱਲ, ਡੀਏ ਦੀ ਗੱਲ, ਸਾਡੇ 259 ਦੇ ਬਕਾਏ ਦੀ ਗੱਲ, ਕੱਚਿਆਂ ਤੋਂ ਪੱਕਿਆਂ ਦੀ ਗੱਲ, ਵੀ ਜਿਹੜੀ ਇਹੋ ਜਿਹੀ ਮੰਗ ਕਿਹੜੀ ਹੈ, ਪੁਰਾਣੀ ਪੈਨਸ਼ਨ ਬਹਾਲੀ ਦੀ ਗੱਲ, ਜਿਹੜੀ ਇਹੋ ਜਿਹੀ ਮੰਗ ਕਿਹੜੀ ਹੈ ਜਿਹੜੀ ਨਹੀਂ। ਜਿਹੜੀਆਂ ਪਹਿਲਾਂ ਮੰਗਾਂ ਸੀ, ਪਹਿਲਾਂ ਸਰਕਾਰਾਂ ਵੇਲੇ ਸੀ, ਉਦੋਂ ਇਹ ਮੰਗਾਂ ਵਧੀਆਂ, ਘਟੀਆਂ ਨਹੀਂ। ਕਿਉਂ? ਜਦੋਂ ਇਹਨਾਂ ਨੇ ਕੁਝ ਕੀਤਾ ਨਹੀਂ। ਮੈਂ ਦੁਬਾਰਾ ਫੇਰ ਕਿ ਸਰਕਾਰ ਨੂੰ, ਇੱਥੋਂ ਦੇ ਮੰਤਰੀ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਕਿਤੇ ਪਹਿਲਾਂ ਦੀਆਂ ਸਰਕਾਰਾਂ ਦਾ ਅਸਰ ਹੋਇਆ, ਆਉਣ ਵਾਲੇ ਸਮੇਂ ਤੁਹਾਡਾ ਅਸਰ ਵੀ ਇਹ ਹੋਣਾ। ਮੁਲਾਜ਼ਮਾਂ ਨੇ ਤੁਹਾਨੂੰ ਬੜੇ ਚਾਅ ਨਾਲ ਬਦਲਾਅ ਦੇਖ ਕੇ, ਜਿੰਨੀ ਮੁਲਾਜ਼ਮਾਂ ਦੀ ਵੋਟ ਸੀ, ਜਿੰਨੀ ਮੁਲਾਜ਼ਮਾਂ ਦੀ ਵੋਟ ਸੀ, ਸਾਰਿਆਂ ਤੋਂ ਵੱਧ ਤੁਹਾਨੂੰ ਪਈ ਸੀ। ਤੇ ਹੁਣ ਆਉਣ ਵਾਲੇ ਸਮੇਂ 'ਚ ਤੁਸੀਂ ਆ ਪਹਿਲਾਂ ਦੇਖ ਲਈਆਂ ਚੋਣਾਂ, ਇਦੋਂ ਬਾਅਦ ਹੋਰ ਜਿਮਨੀ ਚੋਣਾਂ ਨੇ, 27 ਦੀਆਂ ਚੋਣਾਂ ਫੇਰ ਸਿਰ ਤੇ ਖੜੀਆਂ। ਪਰ ਜੇ ਮੁਲਾਜ਼ਮਾਂ ਨੂੰ ਤੁਸੀਂ ਨਾਲ ਲੈ ਕੇ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੀ ਤੁਹਾਨੂੰ ਇਹਦਾ ਹਰਜਾਨਾ ਭੁਗਤਣਾ ਪਊ। ਅਸੀਂ 3 ਤਰੀਕ ਨੂੰ ਪੰਜਾਬ ਦਾ ਸਮੁੱਚਾ ਮੁਲਾਜ਼ਮ ਚੰਡੀਗੜ੍ਹ ਦੇ ਵਿੱਚ ਇੱਕ ਧਰਨਾ ਲਾ ਰਹੇ ਹਾਂ, ਜੋ ਸਾਡੀ ਮੁਲਾਜ਼ਮ ਫਰੰਟ ਬਣਿਆ ਹੋਇਆ ਹੈ, ਉਹਦਾ ਵੀ ਅਸੀਂ ਇੱਕ ਧਰਨਾ, ਅਸੀਂ ਵੀ ਉਹਦੇ ਹਿੱਸੇਦਾਰ ਹਾਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਹੈ, ਉਹ ਅਸੀਂ ਹੁਣ ਚੰਡੀਗੜ੍ਹ 3 ਤਰੀਕ ਨੂੰ ਵੀ ਧਰਨਾ ਲਾਉਣਾ। ਸਾਡੀਆਂ ਬਿਜਲੀ ਬੋਰਡ ਦੀਆਂ ਮੰਗਾਂ, ਇਹ ਜੋ ਸਾਨੂੰ ਸਾਡੀ ਪਿਛਲੀ ਮੁਲਾਜ਼ਮਾਂ ਦੀ ਘਾਟ ਦੀ ਗੱਲ ਸੀ, ਸਾਰੇ ਅਸੀਂ ਮਸਲੇ 295 ਵਾਲੇ, ਇਹ ਤਾਂ ਕਹਿੰਦਾ ਸੀ ਮੈਂ ਸਰਕਾਰ ਜਿਹਦੇ ਆਈ ਹੈ ਆਉਣ ਸਾਰ ਕੱਚਿਆਂ ਤੋਂ ਪੱਕੇ ਕਰ ਦੂੰ। ਇਹਨੇ ਸਾਡੇ 2800 ਬੰਦਾ 295/11 ਵਾਲਾ ਜਿਹੜਾ 13 ਭਰਤੀ ਹੋਇਆ ਸੀ, ਇਹਨੇ ਆਉਣ ਸਾਰ ਉਹ ਵੀ ਕੱਢਤਾ ਸੀ। ਉਹ ਵੀ ਉਹਨਾਂ ਨੇ ਕੋਰਟ ਸਟੇ ਚੱਲਦੀ ਹੈ, ਕੇਸ ਚੱਲਦਾ ਹੈ, ਪਤਾ ਨਹੀਂ ਕੀ ਫੈਸਲਾ ਹੋਣਾ ਹੈ। ਇਹ ਸਰਕਾਰਾਂ ਕਹਿਣਾ ਕੁਛ ਤੇ ਕਰਨਾ ਕੁਛ।
ਇਹਨਾਂ ਦਾ ਕਹਿਣਾ ਕਿ ਜਿਉਂ ਦੀਆਂ ਤਿਉਂ ਹੀ ਮੰਗਾਂ ਆ। ਸਰਕਾਰ ਜਦੋਂ ਇਹਨਾਂ ਨੂੰ ਲਾਰੇ ਲਾਉਂਦੇ ਸੀਗੇ, ਭਰੋਸਾ ਦਿਵਾਉਂਦੇ ਸੀ, ਮੰਗਾਂ ਜਿਉਂ ਦੀਆਂ ਤਿਉਂ ਖੜੀਆਂ, ਉਹਦੇ ਨਾਲੋਂ ਵੀ ਵਧੀਆ ਇਹਨਾਂ ਦੀਆਂ, ਅਜੇ ਤੱਕ ਉਹਨੂੰ ਬੂਰ ਨਹੀਂ ਪਿਆ। ਸਾਡੇ ਨਾਲ ਇੱਕ ਹੋਰ ਆਗੂ ਨੇ, ਦੱਸੋ ਜੀ ਤੁਹਾਡਾ ਕੀ ਨਾਂ ਤੇ ਕਿਸ ਤਰ੍ਹਾਂ?
ਮੇਰਾ ਨਾਂ ਜੀ ਦਵਿੰਦਰ ਸਿੰਘ ਪਿਸ਼ੌਰ, ਮੈਂ ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਖਜ਼ਾਨਚੀ ਹਾਂ ਤੇ ਮੈਂ IT employee association the general secretary ਹਾਂ ਪੰਜਾਬ ਦਾ।
ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੀ ਸਰਕਾਰ ਨੂੰ ਤੇ ਸਾਡੀ ਮੈਨੇਜਮੈਂਟ ਨੂੰ ਮੈਂ ਬੇਨਤੀ ਕਰਦਾ ਕਿ ਲੋਕਾਂ ਦਾ ਰੋਹ ਤੁਸੀਂ ਵੇਖ ਲਿਆ, ਹੁਣ ਉਹ ਇਹ ਲੋਕ ਘਰਾਂ 'ਚ ਵੜ ਕੇ ਨਹੀਂ ਬੈਠਣਗੇ, ਕਿਉਂਕਿ ਜਿਹੜੇ ਲੋਕ ਆਪਣੇ ਹੱਕਾਂ ਲਈ ਲੜਨ ਜਾਣਦੇ ਆ, ਉਹ ਮਰਨ ਵੀ ਜਾਣਦੇ ਆ। ਔਰ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਪਟਿਆਲੇ ਤੋਂ ਵੀ ਬੇਨਤੀ ਕੀਤੀ ਸੀ, ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉੱਥੇ ਵੀ ਇਹਨਾਂ ਨੂੰ ਇੱਕ ਕਿਹਾ ਸੀਗਾ ਕਿ ਜਿਹੜਾ ਤੁਸੀਂ ਐਸਮਾ ਲਗਾਉਣ ਦੀਆਂ ਗੱਲਾਂ ਕਰਦੇ ਹੋ, ਇਹ ਭੁੱਲ ਜਾਓ, ਇੱਥੇ ਕੁਝ ਨਹੀਂ ਹੋਣਾ ਤੁਹਾਡੇ ਤੋਂ। ਔਰ ਜੇ ਸਾਨੂੰ ਤੁਸੀਂ ਜੇਲ੍ਹਾਂ 'ਚ ਡੱਕਣਾ ਚਾਹੁੰਦੇ ਹੋ, ਸਾਡੇ ਤੇ ਪਰਚੇ ਦਰਜ ਕਰਨੇ ਚਾਹੁੰਦੇ ਹੋ, ਸਾਨੂੰ ਸਸਪੈਂਡ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਇਹ ਜੇ ਕੁਝ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰਕੇ ਵੇਖ ਹੀ ਲਓ, ਕਿਉਂਕਿ ਸਾਨੂੰ ਛੁਡਾਉਣ ਵਾਲੇ ਲੋਕ ਬਹੁਤ ਹੈ। ਬਹੁਤ ਦੇਰ ਤੱਕ ਅਸੀਂ ਉਹ ਲੋਕਾਂ ਨੂੰ ਸਾਂਭ ਸਾਂਭ ਕੇ ਰੱਖਿਆ। ਸ਼ਾਇਦ ਮੈਨੇਜਮੈਂਟ ਤੇ ਸਰਕਾਰ ਨੂੰ ਇਹ ਭੁਲੇਖਾ ਸੀਗਾ ਔਰ ਸਾਡੇ ਮੁਲਾਜ਼ਮਾਂ ਨੂੰ ਵੀ, ਉਹਨਾਂ ਨੂੰ ਇਹ ਲੱਗਦਾ ਸੀ ਜਿਹੜੀ ਸਾਡੀ ਆਗੂ ਟੀਮ ਹੈ ਉਹ ਲੜਨ ਵਾਲੀ ਨਹੀਂ ਹੈਗੀ। ਪਰ ਅਸੀਂ ਸਾਡੀ ਮੈਨੇਜਮੈਂਟ ਦਾ ਸਤਿਕਾਰ ਕਰਦੇ ਹੋਏ ਲਗਾਤਾਰ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਔਰ ਉਹਨਾਂ ਨੇ ਜਿੰਨੇ ਵਾਰੀ ਵੀ ਸਾਡੇ ਨਾਲ ਵਾਅਦਾ ਕੀਤਾ ਔਰ ਸਾਨੂੰ ਭਰੋਸਾ ਦਿੱਤਾ, ਅਸੀਂ ਉਸ ਭਰੋਸੇ ਤੱਕ ਉਹਨਾਂ ਨੂੰ ਸਮਾਂ ਦਿੱਤਾ। ਪਰ ਅੱਜ ਸਾਡੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਔਰ ਅਸੀਂ ਸੜਕਾਂ ਤੇ ਉਤਰੇ ਹਾਂ ਤੇ ਆਈਟੀਓ ਸਾਹਿਬ ਦੇ ਬਾਹਰ 'ਚ ਅੱਜ ਅਸੀਂ ਆਪਣੀ ਜਿਹੜੀ ਆਵਾਜ਼ ਲੈ ਕੇ ਆਏ ਹਾਂ, ਇਹਨਾਂ ਦੇ ਕੰਨਾਂ ਤੱਕ ਪਹੁੰਚਾਉਣਾ ਆ, ਕਿਉਂਕਿ ਇੱਥੇ ਇੱਕ ਪਹਿਲਾਂ ਵੀ ਧਰਨਾ ਦਿੱਤਾ ਸੀ ਅਸੀਂ। ਉਸ ਸਮੇਂ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਤੇ ਪਤਾ ਹੀ ਨਹੀਂ, ਪਰ ਅਸੀਂ ਕਿਹਾ ਨਹੀਂ, ਤੁਹਾਨੂੰ ਸਭ ਕੁਝ ਪਤਾ ਹੈ, ਤੁਸੀਂ ਰੋਪੜ ਗਏ ਸੀਗੇ ਔਰ ਤੁਹਾਨੂੰ ਸਾਡੇ ਸਾਥੀਆਂ ਨੇ ਮੰਗ ਪੱਤਰ ਵੀ ਦਿੱਤਾ ਸੀ ਉੱਥੇ। ਪਰ ਅੱਜ ਤੁਹਾਨੂੰ ਤਾਂ ਪਤਾ ਲੱਗਿਆ, ਤੁਹਾਨੂੰ ਇਹ ਲੱਗਦਾ ਸੀ ਕਿ ਅੰਮ੍ਰਿਤਸਰ ਇੱਕ ਪੰਜਾਬ ਦੇ ਕੋਨੇ ਤੇ ਸ਼ਾਇਦ ਇਹ ਲੋਕ ਨਾ ਆਉਣ, ਪਰ ਅੱਜ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਧਰਨਾ ਹੈ, ਸਾਡੇ ਪ੍ਰਬੰਧ ਨੇ ਤੁਸੀਂ ਵੇਖਿਆ ਹੀ ਹੈ, ਬਹੁਤ ਘੱਟ ਪੈ ਗਏ, ਅਸੀਂ ਟੈਂਟ ਵੀ ਹੁਣ ਹੋਰ ਲੰਬਾ ਕਰਨ ਲੱਗੇ ਹਾਂ। ਔਰ ਇਹ ਲੋਕ, ਪੰਜਾਬ ਦਾ ਬੱਚਾ ਬੱਚਾ ਜਿਹੜਾ ਬਿਜਲੀ ਕਾਮਾ ਹੈ ਔਰ ਸਾਡੇ ਰਿਟਾਇਰੀ ਸਾਥੀ ਆ, ਉਹ ਸੜਕਾਂ ਤੇ ਉਤਰ ਆਏ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠ ਹੈ ਜਿਹੜਾ ਇਹਨਾਂ ਤੋਂ ਸਾਂਭਿਆ ਨਹੀਂ ਸਾਂਭਣਾ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਸਾਥੀ ਇਹਨਾਂ ਨੇ ਪੇ ਬੈਂਡ ਤੋਂ ਵਾਂਝੇ ਕੀਤੇ ਆ, ਸਾਡੇ OC, RTM ਔਰ ਪ੍ਰਮੋਸ਼ਨਾਂ ਤੋਂ ਵਾਂਝੇ ਕੀਤੇ ਆ, ਉਹਨਾਂ ਨੂੰ ਇਹਨਾਂ ਨੇ ਇੱਕ ਪਾਸੇ ਹੀ ਕੱਢਤਾ। ਸਾਰੀਆਂ ਕੈਟਾਗਰੀਆਂ ਨੂੰ ਪੇ ਬੈਂਡ ਦਾ ਜਿਹੜਾ ਦੇਤਾ, ਲਾਗੂ ਕਰਤਾ ਉਹਨਾਂ ਤੇ। ਉਹ ਦੋ ਕੈਟਾਗਰੀਆਂ ਦੇ ਵਿੱਚ ਇੰਨਾ ਕੁ ਰੋਸ ਹੈ ਕਿ ਉਹ ਕੁਝ ਵੀ ਕਰਨ ਮਰਨ ਨੂੰ ਤਿਆਰ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਹੈ ਜਿੱਥੋਂ ਐਲਾਨਿਆ ਜਾਊਗਾ, ਇਸ ਤੋਂ ਵੀ ਤਿੱਖਾ ਸੰਘਰਸ਼ ਦੇਵਾਂਗੇ। ਅਸੀਂ ਕਿਸੇ ਵੀ ਗਿੱਦੜ ਧਮਕੀ ਤੋਂ ਨਹੀਂ ਡਰਦੇ। ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ ਕਿ ਸਾਡੇ ਸਾਥੀਆਂ ਦਾ ਸ਼ੋਸ਼ਣ ਕਿੱਥੇ ਕੀਤਾ ਗਿਆ। ਸਾਡੇ 249 ਬਟਾ ਜਿਹੜਾ 5 CRA ਸੀਗਾ, 267/11, 281/13, ਇਹਨਾਂ ਸਾਥੀਆਂ ਨੂੰ ਕੰਟਰੈਕਟ ਤੇ ਭਰਤੀ ਕਰਕੇ ਨਿਗੂਣੀਆਂ ਤਨਖਾਹ ਤੇ 3-3 ਸਾਲ, 3.5-3 ਸਾਲ ਇਹਨਾਂ ਦਾ ਕੰਟਰੈਕਟ ਦਾ ਸਮਾਂ ਲਵਾਇਆ ਹੈ। ਔਰ ਸਾਡੀ ਮੰਗ ਸੀ ਕਿ ਜੋ ਇਹਨਾਂ ਨੇ ਪੀਰੀਅਡ ਉਸ ਸਮੇਂ ਲਾਇਆ ਔਰ ਪੂਰੀ ਤਨਦੇਹੀ ਦੇ ਨਾਲ ਉਹ ਨੌਕਰੀ ਕੀਤੀ ਹੈ ਔਰ ਤੁਹਾਡੇ ਸਿਸਟਮ ਨੂੰ ਚਲਾਇਆ ਹੈ, ਕਰੋੜਾਂ ਦੀ ਮਸ਼ੀਨਰੀ ਦੀ ਜਿਹੜੇ ਗ੍ਰਿਡ ਚਲਾਏ ਆ ਇਹਨਾਂ ਨੇ ਔਰ ਉਹਨੂੰ ਸਾਂਭਿਆ, ਜਿਹੜਾ ਉਹਨਾਂ ਦਾ ਕੰਟਰੈਕਟ ਪੀਰੀਅਡ ਹੈ ਉਹਨਾਂ ਦੀ ਸਰਵਿਸ ਦੇ ਵਿੱਚ ਜੋੜਿਆ ਜਾਵੇ। ਪਰ ਇਹ ਜਿਹੜੀ ਮੈਨੇਜਮੈਂਟ ਹੈ, ਇਹ ਟਸ ਤੋਂ ਮਸ ਨਹੀਂ ਹੁੰਦੀ ਸੀ ਔਰ ਸਾਡੇ ਨਾਲ ਵਾਅਦੇ ਕਰਦੀ ਰਹੀ ਔਰ ਅਸੀਂ ਇਹਨਾਂ ਦੇ ਵਾਅਦਿਆਂ ਤੇ ਖੜਦੇ ਵੀ ਰਹੇ। ਪਰ ਹੁਣ ਸਾਨੂੰ ਲੋਕ ਵੀ ਕਹਿਣ ਲੱਗੇ ਕਿ ਸ਼ਾਇਦ ਇਹਨਾਂ ਨੇ ਪੈਡੀ ਸੀਜ਼ਨ ਲੰਘਾ ਦੇਣਾ ਹੈ।
ਔਰ ਮਤ ਸੋਚੇ ਮੈਨੇਜਮੈਂਟ ਕਿ ਇਹ ਜਿਹੜਾ ਸਿਸਟਮ ਹੈ ਬਿਜਲੀ ਕਾਮਿਆਂ ਤੋਂ ਬਿਨਾਂ ਚੱਲ ਜਾਏਗਾ ਜਾਂ ਇਕੱਲੇ ਉਹ ਚਲਾ ਲੈਣਗੇ ਜਿਨ੍ਹਾਂ ਨੂੰ ਇਹ ਕਹਿੰਦੇ ਆ ਤੁਸੀਂ ਜਬਰੀ ਡਿਊਟੀਆਂ ਲਾ ਦਿਓ ਮੁਲਾਜ਼ਮਾਂ ਦੀਆਂ। ਔਰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਅਸੀਂ 24-24 ਘੰਟੇ ਡਿਊਟੀ ਲਾਉਂਦੇ ਹਾਂ, ਫਿਰ ਵੀ ਜਾ ਕੇ ਕਿਤੇ ਸਾਡੇ ਤੋਂ ਸਿਸਟਮ ਨਹੀਂ ਸੰਭਲ ਰਿਹਾ, ਕਿਉਂਕਿ ਹਜ਼ਾਰਾਂ ਪੋਸਟਾਂ ਖਾਲੀ ਪਈਆਂ। ਔਰ ਪੰਜਾਬ ਦੇ ਵਿੱਚ ਤੁਸੀਂ ਵੇਖਿਆ ਹੋਣਾ, ਅੱਜ ਤੋਂ 30 ਸਾਲ ਪਹਿਲਾਂ ਬਿਜਲੀ ਬੋਰਡ ਦੇ ਵਿੱਚ ਕਿੰਨੀ ਭਰਤੀ ਸੀ ਔਰ ਬਿਜਲੀ ਬੋਰਡ ਦਾ ਸਿਸਟਮ ਕੀ ਸੀਗਾ, ਔਰ ਅੱਜ 30 ਸਾਲ ਬਾਅਦ ਅਸੀਂ ਕਿੱਥੇ ਪਹੁੰਚ ਚੁੱਕੇ ਹਾਂ। ਔਰ ਫਿਰ ਵੀ ਜਿਹੜੀਆਂ ਨਿਗੂਣੀਆਂ ਤਨਖਾਹਾਂ ਤੇ ਸਾਡੇ ਜਿਹੜੇ ਸਾਥੀ ਇਹ ਸਿਸਟਮ ਨੂੰ ਚਲਾ ਰਹੇ ਨੇ, ਕਿਉਂਕਿ ਅਦਾਰਾ ਸਾਡਾ ਹੈ, ਅਸੀਂ ਇਹ ਅਦਾਰੇ ਦਾ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਕਰਨਾ ਚਾਹੁੰਦੇ। ਅਦਾਰਾ ਕਿਸੇ ਦਾ ਨਹੀਂ, ਅਦਾਰਾ ਕਿਸੇ ਸਰਕਾਰ ਦਾ ਨਹੀਂ, ਅਦਾਰਾ ਸਾਡੇ ਬਿਜਲੀ ਬੋਰਡ ਦੇ ਉਹਨਾਂ ਕਾਮਿਆਂ ਦਾ ਹੈ, ਸਾਡੇ ਉਹਨਾਂ ਪੁਰਖਾਂ ਦਾ ਹੈ, ਜਿਨ੍ਹਾਂ ਨੇ ਆਪਣੇ ਮੋਢਿਆਂ ਤੇ ਪੋਲ ਢੋ ਕੇ ਇਸ ਅਦਾਰੇ ਨੂੰ ਖੜ੍ਹਾ ਕੀਤਾ। ਇਸ ਅਦਾਰੇ ਦਾ ਅਸੀਂ ਇੱਕ ਰੱਤੀ ਭਰ ਵੀ ਕਿਤੇ ਨੁਕਸਾਨ ਨਹੀਂ ਕਰਨ ਦੇਵਾਂਗੇ। ਔਰ ਜਿਹੜਾ ਐਸਮਾ ਲਾਉਣ ਦੀ ਗੱਲ ਕਰਦੇ ਆ, ਇਹ ਕਦਾਚਿਤ ਬਰਦਾਸ਼ਤ ਨਹੀਂ ਕੀਤੀ ਜਾਊਗੀ। ਔਰ ਜੇ ਕੋਈ ਅਧਿਕਾਰੀ ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਸਾਥੀ ਤੇ ਇਹੋ ਜਿਹੀ ਕੋਈ ਐਬਸੈਂਟ ਜਾਂ ਉਹਦੇ ਤੇ ਕੋਈ ਕਾਰਵਾਈ ਕਰਦਾ ਹੈ, ਉਹ ਆਪਣੇ ਆਪ ਨੂੰ ਸੋਚ ਲੇ, ਕਿਉਂਕਿ ਸਾਡੀ ਲੜਾਈ ਉਸ ਅਧਿਕਾਰੀ ਨਾਲ ਨਹੀਂ, ਸਾਡੀ ਲੜਾਈ ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਨਾਲ ਹੈ। ਉਹ ਭੁਲੇਖਾ ਕੱਢ ਦੇ ਕਿਤੇ ਉੱਪਰਲਿਆਂ ਦੇ ਚਹੇਤੇ ਬਣਨ ਦੀ ਖਾਤਰ ਕਿਸੇ ਸਾਡੇ ਕਰਮਚਾਰੀ ਨਾਲ ਪੰਗਾ ਲਵੇ, ਜੇ ਕਿਤੇ ਉਹੋ ਜਿਹਾ ਕਿਤੇ ਘਟਨਾ ਵਾਪਰੀ ਤਾਂ ਉੱਥੋਂ ਦੇ ਜਿਹੜੇ ਸਮੁੱਚੇ ਸਾਥੀ ਨੇ ਉਸੇ ਟਾਈਮ ਉਸ ਡਿਵੀਜ਼ਨ, ਸਬ ਡਿਵੀਜ਼ਨ, ਸਰਕਲ ਦਾ ਕੰਮ ਬੰਦ ਕਰ ਦੇਣਗੇ। ਜਿਹੜਾ ਅਸੀਂ 9 ਤੋਂ 5 ਹੁਣ ਡਿਊਟੀ ਕਰ ਰਹੇ ਹਾਂ, ਫਿਰ ਅਸੀਂ ਇਸ ਤੋਂ ਵੀ ਬੰਦ ਕਰਾਂਗੇ। ਔਰ ਇਹ ਮੇਰੀ ਚੇਤਾਵਨੀ ਵੀ ਹੈ ਔਰ ਬੇਨਤੀ ਵੀ ਹੈ ਸਰਕਾਰ ਤੇ ਮੈਨੇਜਮੈਂਟ ਨੂੰ ਕਿ ਤੁਸੀਂ ਐਸਮਾ ਲਾਉਣ ਦੀ ਬਜਾਏ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਔਰ ਜਾਇਜ਼ ਮੰਗਾਂ ਨੇ, ਉਹਨਾਂ ਤੇ ਗੌਰ ਕਰੋ, ਉਹਨਾਂ ਨੂੰ ਲਾਗੂ ਕਰੋ, ਤਾਂ ਜੋ ਕਿ ਸਾਨੂੰ ਇਹਨਾਂ ਸੜਕਾਂ ਤੇ ਉਤਰਨਾ ਨਾ ਪਵੇ ਔਰ ਸਾਨੂੰ ਤੁਹਾਨੂੰ ਮੁਰਦਾਬਾਦ ਨਾ ਕਹਿਣਾ ਪਵੇ।
ਇਹਨਾਂ ਆਗੂਆਂ ਦਾ ਕਹਿਣਾ ਕਿ ਸਰਕਾਰ ਨਾਲ ਟੱਕਰ ਲੈਣ ਲਈ ਅਸੀਂ ਤਿਆਰ ਬਰ ਤਿਆਰ ਹਾਂ। ਕਿਸੇ ਕੀਮਤ ਤੇ ਵੀ ਸਰਕਾਰ ਦੀ ਕਿਸੇ ਵੀ ਧਮਕੀ ਅੱਗੇ ਝੁਕਿਆ ਨਹੀਂ ਜਾਵੇਗਾ ਤੇ ਆਪਣੇ ਹੱਕੀ ਮੰਗਾਂ ਲਈ ਅਸੀਂ ਡਟ ਕੇ ਲੜਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਜਿਹੜੀਆਂ ਆਗਾਮੀ ਚੋਣਾਂ, ਭਾਵੇਂ ਉਹ ਹਰਿਆਣਾ ਵਿਧਾਨ ਸਭਾ ਦੀਆਂ ਹੋਣ, ਭਾਵੇਂ ਪੰਜਾਬ ਦੀਆਂ ਜਿਮਨੀ ਚੋਣਾਂ ਹੋਣ, ਉੱਥੇ ਇਹਨਾਂ ਦਾ ਪੂਰਨ ਬਾਈਕਾਟ ਹੋਏਗਾ, ਪੂਰਨ ਸਰਕਾਰ ਦਾ ਵਿਰੋਧ ਹੋਏਗਾ। ਧੰਨਵਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਮੈਂਟ।